ਉਦੋਂ ਤੇ ਭੂਆ ਕਹਿੰਦੀ ਸੀ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਪੈਸੇ ਚਾਹੀਦੇ ਆ, ਕਿੰਨਾ ਬੋਲ ਕੇ ਗਏ ਸੀ ਇੱਥੇ, ਤੇ ਇਹਨੂੰ ਮੰਮੀ ਕੋਈ ਲੱਥੀ ਚੜੀ ਨਹੀਂ ਫਿਰ ਵੀ।
ਇਹ ਮਗਰ ਮਗਰ ਐਵੇਂ ਤੁਰੀ ਫਿਰਦੀ ਆ ਕਿ ਸਵਾਦ ਲੈਂਦੀ ਫਿਰਦੀ ਆ।
ਹੁਣ ਕੀ ਪਤਾ ਕੀ ਕੀ ਗੱਲਾਂ ਕੀਤੀਆਂ ਹੋਣੀਆਂ ਵਾ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਕਹਿੰਦੀ ਹੋਣੀ
ਤੇ ਕਰਦੀਆਂ ਤੇ ਕਰਦੀਆਂ ਨੇ, ਸਾਡੀ ਸਿਹਤ ਤੇ ਕੀ ਅਸਰ ਵਾ?
ਭੂਆ ਤਾਂ ਹੀ ਨਹੀਂ ਮਿਲਣ ਆਏ ਹੋਣੇ ਤੁਹਾਨੂੰ, ਕਹਿੰਦੀ ਹੋਣੀ ਰਹਿਣ ਦੇ ਮੰਮੀ ਨੂੰ ਕੀ ਮਿਲਣਾ ਵਾ, ਚਲਾਕ ਬਥੇਰੀ ਆ ਇਹ।
ਇਹੋ ਗੱਲ ਦੋਵੇਂ ਚਲਾਕਾਂ ਬਥੇਰੀਆਂ ਨੇ ਕਿ ਇੱਕ ਥੋੜੀ ਇਹਨਾਂ ਦੇ ਵਿੱਚ।
ਕੋਈ ਗੱਲ ਨਹੀਂ ਮੰਮੀ, ਕਰਿਓ ਗੱਲ ਇਹਦੇ ਨਾਲ।
ਹਾਂ। ਨਹੀਂ ਕਰਨੀ ਆ ਵੀ ਤੂੰ ਦੱਸ, ਇਹ ਇਹ ਤੇਰਾ ਕੰਮ ਆ ਕੰਮ ਆ ਕੋਈ ਤੇਰਾ?
ਕੋਈ ਨਹੀਂ, ਮੇਰਾ ਆਹ ਪੁੱਤ ਬਾਹਰ ਜਾਊਗਾ, ਵੇਖੀ ਹਾਂ।
ਮੰਮੀ, ਪਾਪੇ ਨੇ ਬਾਹਰ ਵੀ ਚੱਲ ਜਾਣਾ ਵਾ?
ਆਹੋ ਪੁੱਤ, ਬਾਹਰ ਕਿੱਥੇ ਜਾਣਾ ਵਾ, ਉਦਾਂ ਹੀ ਡਏ ਆ ਕਹਿਣ, ਮੇਰੇ ਪੁੱਤ ਨੇ ਜਾਣਾ ਵੇਖੀ ਬਾਹਰ।
ਮੈਂ ਤੇ ਭੂਆ ਜੀ ਫੋਨ ਕਰਤਾ ਸੀ ਰੁਪਿੰਦਰ ਨੂੰ ਵੀ ਵੀ ਉਹ ਐਫ ਡੀ ਜਿਹੜੀ ਆ ਟੁੱਟਣ ਨਹੀਂ ਆ ਡਈ। ਉਹ ਅਸਲ 'ਚ ਨਾ ਪੰਜਾਂ ਸਾਲਾਂ ਦੀ ਕਰਾਤੀ ਆ, ਤੇ ਮੈਨੂੰ ਤੇ ਇਹ ਭੁਲੇਖਾ ਸੀ ਵੀ ਚੱਲ ਪੰਜਾਂ ਸਾਲਾਂ ਦੇ ਵਿੱਚ ਵਿੱਚ ਟੁੱਟ ਜਾਂਦੀ ਹੋਣੀ ਆ, ਤੇ ਉਹ ਕਹਿੰਦੇ ਆ ਵੀ ਪੰਜਾਂ ਸਾਲਾਂ ਦੇ ਬਾਅਦ ਜਦੋਂ ਪੂਰੀ ਹੋਊਗੀ ਫੇਰ ਟੁੱਟਣੀ ਆ।
ਪੁੱਤ ਇਦਾਂ ਹੁੰਦਾ ਜੇ ਤੜਾ ਲਈਏ ਫਿਰ ਵਿਆਜ ਨਹੀਂ ਪੂਰਾ ਮਿਲਦਾ।
ਉਹ ਆਹੋ ਇਹ ਗੱਲ ਤੇ ਨਹੀਂ ਉਹਨਾਂ ਨੇ ਮੈਨੂੰ ਦੱਸੀ, ਇਹੋ ਗੱਲ ਉਹਨਾਂ ਦੱਸੀ ਵੀ ਇਹ ਨਹੀਂ ਗਾ ਟੁੱਟਣੀ ਹੁਣ।
ਚੱਲ ਕੋਈ ਗੱਲ ਨਹੀਂ, ਨਹੀਂ ਟੁੱਟੀ ਤੇ ਮੈਨੂੰ ਕਿਹੜੀ ਲੋੜ ਸੀ ਵੀ ਮੈਂ ਵਿਆਹ ਰੱਖਿਆ, ਮੈਨੂੰ ਪੈਸੇ ਚਾਹੀਦੇ ਆ। ਉਹ ਤੇ ਜਰੀ ਕੁ ਨਾ ਇਹਨਾਂ ਦੀਆਂ ਅੱਖਾਂ ਹੀ ਖੋਲਣੀਆਂ ਸੀ ਵੀ ਇਹਨਾਂ ਨੂੰ ਪਤਾ ਲੱਗ ਜੇ ਵੀ ਗਾੜੀ ਵੀ ਕੋਈ ਬੰਦਾ ਹੈਗਾ ਵਾ।
ਉਹ ਆਹੋ ਦਿਲਬਾਗ ਜੋ ਮੈਨੂੰ ਕਹਿੰਦਾ ਸੀ ਵੀ ਰੁਪਈਆ ਲੱਖ ਦੇ ਦੀ, ਤੇ ਉਹ ਮੈਂ ਤਾਂ ਆਖਿਆ ਚੱਲ ਘਰ ਪਿਆ ਹੋਣਾ ਤੇ ਘਰਦਿਆਂ ਨੇ ਫਿਰ ਵਰਤ ਵਰਤ ਲਏ ਥੋੜੇ ਬਹੁਤੇ, ਤੁਹਾਨੂੰ ਪਤਾ ਹੀ ਆ।
ਅੱਛਾ। ਚੱਲ ਕੋਈ ਗੱਲ ਨਹੀਂ, ਪੈਸਾ ਘਰ ਕਿੱਥੇ ਖਲੋਂਦਾ ਪੁੱਤ, ਘਰ ਪੈਸਾ ਆਇਆ ਨਹੀਂ ਤੇ ਉਸੇ ਵੇਲੇ ਖਰਚਿਆ ਜਾਂਦਾ ਵਾ।
ਹਾਂ। ਹੂੰ।
ਤੇ ਨਾਲੇ ਨਾ ਮੈਂ ਤੇ ਤੈਨੂੰ ਡੀਕਦੀ ਰਹੀ ਸਾਰਾ ਦਿਨ, ਤੂੰ ਤੇ ਸ਼ਾਮਾਂ ਹੀ ਪੁੱਤ ਪਾ ਆਇਆ।
ਹੂੰ।
ਮੈਂ ਤੇ ਚੱਲ ਜਾਣਾ ਸੀ।
ਨਹੀਂ ਮੈਂ ਤਾਂ ਹੀ ਰੁਪਿੰਦਰ ਨੂੰ ਫੋਨ ਕਰਤਾ ਸੀ ਨਾ, ਮੈਂ ਕਿਹਾ ਜੇ ਜਾਣਾ ਹੋਊਗਾ ਤੇ ਫਿਰ ਚੱਲ ਜਾਣਗੇ ਟਾਈਮ ਨਾਲ।
ਆ ਪੁੱਤ ਸਵੇਰ ਦੀਆਂ ਨਿੱਕੀਆਂ ਨਿੱਕੀਆਂ ਛਿੱਟਾਂ ਪੈਣ ਡਈਆਂ ਸੀ, ਮੈਂ ਕਿਹਾ ਭੇਜਦੀ ਜਾਊਂਗੀ। ਪਹਿਲਾਂ ਅੱਡੇ ਤੇ ਜਾਣਾ ਸੀ, ਅੱਡੇ ਤੋਂ ਬੱਸ ਡੀਕਣੀ ਸੀ। ਮੈਂ ਕਿਹਾ ਚੱਲ ਆਉਂਦਾ ਨਾ ਤੇ ਇਹਨੂੰ ਕਹਿੰਨੀ ਗੇਟ ਗਾੜੀ ਮੈਨੂੰ ਲਾ ਹੀ ਆਵੀਂ, ਤੇ ਤੂੰ ਨਾ ਸ਼ਾਮਾਂ ਹੀ ਪਾ ਆਇਆ। ਹੁਣ ਮੇਰੇ ਕੋਲ ਨਾ ਅੱਜ ਵੀ ਜਾਇਆ ਨਹੀਂ ਗਿਆ, ਤੇਰੇ ਫੁੱਫੜ ਨੇ ਮੇਰੇ ਗਲ ਪੈਣਾ ਵਾ। ਹੁਣ ਏਦਾਂ ਕਰਦੀ ਆ, ਮੇਰਾ ਇਰਾਦਾ ਜਰੀ ਕੁ ਉੱਧਰੋਂ ਵੀ ਹੋਵਾਂ, ਜੇ ਨਾ ਨਾ ਗਈ ਫੇਰ ਮੂੰਹ ਏਡਾ ਹੋ ਜਾਣਾ ਵਾ, ਕਹਿਣਾ ਖਰੇ ਪੈਸਿਆਂ ਕਰਕੇ ਨਹੀਂ ਆਈ, ਉੱਧਰ ਹੀ ਆਈ ਤੇ ਉੱਧਰੋਂ ਹੀ ਚਲ ਗਈ ਆ, ਤੇ ਰਾਤ ਵੀ ਰਹਿ ਪਈ ਆ।
ਇਹ ਵੀ ਗੱਲ ਠੀਕ ਹੈ ਤੁਹਾਡੀ ਭੂਆ ਜੀ, ਕਿਤੇ ਇਹ ਨਾ ਮਨ 'ਚ ਸੋਚਣ ਵੀ ਲਵਲੀ ਹੁਣਾਂ ਡੱਕ ਕੇ ਰੱਖਿਆ ਵਾ ਵੀ ਤੁਸੀਂ ਉਧਰ ਜਾਓ ਹੀ ਨਾ, ਵੀ ਉਹਨਾਂ ਨੇ ਪੈਸੇ ਨਹੀਂ ਦਿੱਤੇ ਤੇ ਤੁਸੀਂ ਇੱਧਰ ਹੀ ਰਹੋ। ਕੀ ਪਤਾ ਉਹ ਮਨ 'ਚ ਕੀ ਸੋਚਣ ਡੇ ਆ। ਸਾਡੇ ਦੇ ਮਨ 'ਚ ਇਦਾਂ ਦਾ ਕੋਈ ਖਿਆਲ ਹੀ ਹੈ ਨਹੀਂ ਆ ਵੀ ਤੁਸੀਂ ਜਾਂ ਉੱਧਰ ਰਹੋ ਤੇ ਜਾਂ ਇੱਧਰ ਰਹੋ।
ਤਾਂ ਕਰਕੇ ਤੇ ਪੁੱਤ ਮੈਂ ਕਹਿਣ ਡਈ ਆ ਵੀ ਮੈਨੂੰ ਹੋ ਆਉਂਦੇ ਉੱਧਰੋਂ ਜਰੀ ਕੁ।
ਆ ਲਓ ਭੂਆ ਜੀ ਚਾਹ।
ਚਾਹ ਤੇ ਰੁਪਿੰਦਰ ਭਾਵੇਂ ਤੂੰ ਰਹਿਣ ਹੀ ਦਿੰਦੀ।
ਚਲ ਪੀ ਲਓ, ਹੁਣ ਤੁਹਾਡਾ ਕਰਕੇ ਮੈਂ ਚੇਚੀ ਬਣਾਈ ਆ।
ਚੱਲ ਪੀ ਲਓ ਘੁੱਟ ਘੁੱਟ ਚਾਹ।
ਨਾਲੇ ਵੇਖ ਲਓ, ਮੈਂ ਤਾਂ ਭੂਆ ਜੀ ਨੂੰ ਕਹਿਣ ਦਈ ਆ ਵੀ ਚੱਲ ਦੋ ਚਾਰ ਦਿਨ ਰਹਿ ਪੋ ਹੋਰ, ਉੱਥੇ ਵੀ ਜਾ ਕੇ ਕੀ ਕਰਨਾ ਵਾ?
ਪੁੱਤ ਤੈਨੂੰ ਪਤਾ ਹੀ ਆ, ਘਰੋਂ ਤੇ ਘੜੀ ਨਹੀਂ ਨਿਕਲਿਆ ਜਾਂਦਾ। ਹੁਣ ਫੁੱਫੜ ਤੇਰੇ ਦੀ ਰੋਟੀ ਦਾ ਪਤਾ ਕਿੰਨਾ ਔਖਾ, ਧਿਆਨ ਮੇਰਾ ਉੱਥੇ ਹੀ ਆ ਵੀ ਪਤਾ ਨਹੀਂ ਇਹਨਾਂ ਨੇ ਕਿਸੇ ਨੂੰ ਕਹਿਣਾ ਵੀ ਆ ਕਿ ਨਹੀਂ ਕਹਿਣਾ।
ਉਹ ਚੱਲ ਭੂਆ ਜੀ, ਸਰ ਨਹੀਂ ਡਿਆ ਵਾ, ਐ ਤੇ ਐਵੇਂ ਤੁਸੀਂ ਬਹਾਨਾ ਜਿਹਾ ਹੀ ਲੱਭਿਆ ਵਾ ਇੱਕ।
ਭੂਆ ਜੀ, ਹੁਣ ਦਲਜੀਤ ਦੇ ਵਿਆਹ ਤੇ ਵੀ ਤਾਂ ਦਸ ਦਿਨ ਰਹੇ ਸੀ।
ਪੁੱਤ ਪੁੱਤ ਰਹੀ ਤੇ ਹੈਗੀ ਹਾਂ, ਉਹ ਤੇ ਮੈਨੂੰ ਪਤਾ ਜਾ ਕੇ ਖਲਾਰਾ ਮੈਂ ਘਰ ਦਾ ਕਿੱਦਾਂ ਸਾਂਭਿਆ ਸੀ। ਬਰਸਾਤੀ ਦੇਣ ਵਾ, ਝਾੜੂ ਪੋਚਾ ਨਾ ਲਾਈਏ ਤੇ ਉਸੇ ਵੇਲੇ ਸਮੈਲ ਜੀ ਆਉਣ ਡੈ ਪੈਂਦੀ ਆ। ਆਪ ਘਰ ਹੋਈਏ ਕੱਪੜਾ ਲੀੜਾ ਸਾਂਭ ਲਈਦਾ ਵਾ। ਹੁਣ ਧੋਣ ਵਾਲੇ ਕਰਕੇ ਨਾ ਤੇਰੇ ਫੁੱਫੜ ਨੇ ਸੁੱਟੇ ਹੋਣੇ ਕਿੰਨੇ ਹੀ, ਜਾ ਕੇ ਧੋਣੇ ਸੁਕਾਉਣੇ ਆ।
ਚਲੋ ਕੋਈ ਨਹੀਂ, ਫੜੋ ਤੁਸੀਂ ਚਾਹ ਤੇ ਪੀਓ, ਆਲੋ ਥੋੜੋ ਤੁਸੀਂ ਵੀ।
ਨਹੀਂ ਨਹੀਂ, ਚਾਹ ਰਹਿਣ ਦੇ ਪੁੱਤ, ਮੇਰਾ ਇਰਾਦਾ ਸੀ ਜਰੀਕ ਮੈਂ ਨਾ ਉਧਰੋਂ ਹੋਵਾਂ, ਮੁੜ ਕੇ ਉਹਨਾਂ ਨੇ ਮੂੰਹ ਵੱਟ ਲੈਣਾ ਵਾ, ਕਹਿਣਾ ਉਧਰੋਂ ਹੀ ਰਾਤ ਰਹਿ ਕੇ ਚਲ ਗਈ ਆ, ਤੁਹਾਡੇ ਘਰ ਆਈ ਨੀ ਗੀ।
ਚੱਲ ਚਾਹ ਤੇ ਘੁੱਟ ਪੀ ਲਓ ਹੁਣ, ਦੱਸ ਹੁਣ ਐਡੀ ਕਾਹਲੀ ਪਾ ਲਈ ਆ।
ਕਾਹਲੀ ਕਾਹਦੀ ਪਾਉਣੀ ਆ, ਹੁਣ ਮੈਂ ਇੱਥੋਂ ਪੀ ਗਈ, ਉੱਥੋਂ ਮੈਨੂੰ ਫੇਰ ਪੀਣੀ ਪੈਣੀ ਆ, ਤੇ ਰਾਤ ਦੀ ਰੋਟੀ ਨਹੀਂ ਮੈਂ ਖਾਣੀ।
ਚਲੋ ਤੁਹਾਡੀ ਮਰਜ਼ੀ ਫਿਰ।
ਆਹੋ ਮੈਨੂੰ ਨਾ ਜਾ ਲੈਣ ਦੇ, ਤੂੰ ਆ ਜਾ ਇੱਥੇ ਲਵਲੀ ਲਾਗੇ, ਤੁਸੀਂ ਪੀਓ ਚਾਹ ਤੇ ਮੈਂ ਉਧਰੋਂ ਹੋ ਕੇ ਨਾ।
ਚੱਲ ਵੇਖ ਲਓ। ਦੱਸ ਵੀ ਚਾਹ ਘੁੱਟ ਪੀ ਜਾ ਤੂੰ।
ਮੈਨੂੰ ਤਾਂ ਲੱਗਦਾ ਵਾ ਪੈਸੇ ਨਹੀਂ ਨਾ ਦਿੱਤੇ ਹੈਗੇ ਤੇ ਤਾਂ ਮੂੰਹ ਬਣਿਆ ਵਾ। ਸਵੇਰੇ ਨਾ ਮੇਰਾ ਥੋੜਾ ਜਿਹਾ ਸਰੀਰ ਨਹੀਂ ਠੀਕ ਹੈਗਾ, ਤੇ ਮੈਂ ਕਿਹਾ ਚੱਲ ਭੂਆ ਜੀ ਇਦਾਂ ਕਰੋ ਵੀ ਚੱਲ ਰਸੋਈ ਦੇ ਵਿੱਚ ਮਾਸਾ ਕੁ ਦਾਲ ਧਰ ਦਿਓ ਤੇ ਮੈਂ ਚੱਲ ਮੁੜ ਕੇ ਰੋਟੀ ਲਾ ਦਿੰਨੀ ਆ।
ਆਹੋ। ਹੂੰ। ਆਹੋ।
ਤੇ ਤਾਂ ਵੀ ਐਵੇਂ ਮੂੰਹ ਐਡਾ ਕੀਤਾ ਸੀ, ਪਤਾ ਨਹੀਂ ਕੀ ਗੱਲ। ਮੈਂ ਕਿਹਾ ਫਿਰ ਕੀ ਜੇ ਕਰ ਦੋਗੇ ਤੇ।
ਉਹ ਚੱਲ ਕੋਈ ਗੱਲ ਨਹੀਂ, ਮੇਰੇ ਹਿਸਾਬ ਨਾਲ ਇਹ ਵੀ ਨਾਰਾਜ਼ ਹੀ ਆ ਕਿ ਵੀ ਲਵਲੀ ਨੇ ਮੈਨੂੰ ਪੈਸੇ ਨਹੀਂ ਗਾ ਦਿੱਤੇ, ਤੇ ਲਵਲੀ ਹੁਣ ਦੱਸ ਪੈਸੇ ਕਿੱਥੋਂ ਦੇ ਦੇ?
ਉਹ ਹੋਈ ਕਿ ਅਸੀਂ ਸੱਚੀ ਵਿੱਚ ਫਸ ਗਏ ਆ। ਮੈਂ ਤੁਹਾਨੂੰ ਇਸੇ ਕਰਕੇ ਕਿਹਾ ਸੀ ਨਾ, ਤੁਸੀਂ ਦਿਲਬਾਗ ਭਾਜੀ ਨੂੰ ਹਾਂ ਕਰਨੀ ਨਹੀਂ, ਤੁਸੀਂ ਕਿਉਂ ਹਾਂ ਕੀਤੀ ਸੀ?
ਉਹ ਰੁਪਿੰਦਰ, ਮੈਂ ਤੇ ਤਾਂ ਕਰਕੇ ਹਾਂ ਕਰਤੀ ਵੀ ਜਦੋਂ ਕਿਤੇ ਸਾਨੂੰ ਲੋੜ ਪੈਂਦੀ ਸੀ ਨਾ, ਉਦੋਂ ਦਿਲਬਾਗ ਹੀ ਬਾਹਰ ਸੀ, ਉਦੋਂ ਤੇ ਮੈਨੂੰ ਨੌਕਰੀ ਵੀ ਨਹੀਂ ਸੀ ਮਿਲੀ, ਤੇ ਸਾਡੀ ਮਦਦ ਕਰ ਦਿੰਦਾ ਹੁੰਦਾ ਸੀ, ਤੇ ਤਾਂ ਕਰਕੇ ਮੈਂ ਫੋਨ ਕਰ ਬੈਠਾ। ਤੇ ਉਹਨੇ ਵੀ ਮੈਨੂੰ ਜ਼ਿਆਦਾ ਜ਼ੋਰ ਤੇ ਨਹੀਂ ਸੀ ਪਾਇਆ, ਮੈਨੂੰ ਕਹਿੰਦਾ ਸੀ ਵੀ ਚੱਲ ਹੋਊਗਾ ਨਾ ਲੱਖ ਕੁ ਰੁਪਈਆ ਸਰਦਾ ਬਣਦਾ ਤੇ ਚੱਲ ਦੇ ਦੀ ਹੈਂ, ਤੇ ਬਾਕੀ ਮੈਂ ਚੱਲ ਇਹਨੂੰ ਪਾ ਦੂੰਗਾ ਖਾਤੇ 'ਚ। ਇਹਨੇ ਵੀ ਕੀ ਪਤਾ ਕਿੰਨੀ ਕੁ ਜਾਨ ਖਾਧੀ ਸੀ ਉਹਨਾਂ ਦੀ ਫੋਨ ਕਰ ਕਰਕੇ। ਤੇ ਮੈਂ ਤੇ ਆਖਿਆ ਵੀ ਘਰ ਚੱਲ ਪਿਆ ਵਾ ਲੱਖ ਰੁਪਈਆ, ਤੇ ਕਿਹੜਾ ਉੱਥੇ ਉਹਨੂੰ ਵਿਆਜ ਤੇ ਦੇਣਾ ਵਾ ਕਿਸੇ ਨੂੰ, ਤੇ ਇਹਨੂੰ ਦੇ ਛੱਡਨੇ ਆ ਤੇ ਉਹਨਾਂ ਦੀ ਤੇ ਖਲਾਸੀ ਹੋਊਗੀ। ਹੁਣ ਤੇਰੇ ਸਾਹਮਣੇ ਦਲਜਿੰਦਰ ਕਿੱਦਾਂ ਰੋਣ ਡਈ ਸੀ ਆਣ ਕੇ, ਪਰ ਵਿਚਲੀਆਂ ਗੱਲਾਂ ਦਾ ਤੇ ਮੈਨੂੰ ਦੱਸਿਆ ਵਾ ਦਲਜੀਤ ਕੋ ਪਤਾ ਲੱਗਾ ਵਾ। ਉਹ ਕਹਿੰਦਾ ਵੀ ਸਾਨੂੰ ਤੇ ਪੁੱਛਦੀ ਕਿਸ ਦੀ ਨਹੀਂ, ਤਾਂ ਹੀ ਫਿਰ ਤੈਨੂੰ ਮੈਂ ਦੱਸਿਆ ਸੀ ਆਣ ਕੇ ਕਿ ਵੀ ਆਹ ਗੱਲ ਕਹਿੰਦਾ ਸੀ ਉਹ ਦਲਜੀਤ। ਉਹ ਤੇ ਚੰਗੇ ਮੌਕੇ ਤੂੰ ਨਹੀਂ ਮੈਨੂੰ ਪੈਸੇ ਦੇਣ ਦਿੱਤੇ, ਨਹੀਂ ਤੇ ਮੈਂ ਤੇ ਫੜਾਤਾ ਸੀ ਜਿਹੜਾ ਪੰਜਾਹ ਸੱਠ ਹਜ਼ਾਰ ਹੈਗਾ ਸੀ ਘਰ।
ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਤੁਸੀਂ ਪੈਸੇ ਦੇ ਕੇ ਫਸ ਜਾਣਾ ਵਾ। ਇਹ ਤੇ ਕੰਮ ਸਾਡਾ ਫੇਰ ਉਹ ਹੋਇਆ, ਜੇ ਨਹੀਂ ਦਿੱਤੇ ਤਾਂ ਵੀ ਅਸੀਂ ਬੁਰੇ, ਜੇ ਦੇ ਦਿੰਦੇ ਤੇ ਤਾਂ ਵੀ ਆਪਾਂ ਬੁਰੇ ਬਣ ਜਾਣਾ ਸੀ। ਇਹ ਤੋਂ ਚੰਗਾ ਇਹੋ ਹੀ ਆ ਕਿ ਬੰਦਾ ਸਿੱਧੀ ਨਾ ਕਰ ਦੇ।
ਅੱਜ ਕੱਲ ਨਾ ਨਾ ਦੇ ਵਿੱਚ ਹੀ ਭਲਾਈ ਆ, ਕਿਸੇ ਦਾ ਭਲਾ ਕਰਨ ਦਾ ਫਾਇਦਾ ਨਹੀਂਗਾ ਹੈਗਾ। ਹੁਣ ਵੇਖ ਲਓ ਕਿੱਦਾਂ ਮੂੰਹ ਇਹਨੇ ਬਣਾਇਆ ਵਾ। ਇਹਦੇ ਇਰਾਦੇ ਵਿੱਚ ਇਹੋ ਹੀ ਹੋਣਾ ਵਾ, ਖਰੇ ਰੁਪਿੰਦਰ ਹੁਣਾਂ ਨੇ ਜਾਣ ਕੇ ਨਹੀਂ ਪੈਸੇ ਦਿੱਤੇ ਹੈਗੇ। ਹੁਣ ਜੇ ਸਾਡੇ ਕੋਲ ਹੁੰਦੇ ਫੇਰ ਹੀ ਆਪਾਂ ਦਿੰਦੇ। ਤੇ ਨਾਲੇ ਅਗਲਿਆਂ ਦੇ ਘਰ ਜਦੋਂ ਕਪੱਤ ਪਿਆ ਵਾ, ਉਹ ਆਪਣੇ ਉਹਨਾਂ ਨੂੰ ਘਰਦਿਆਂ ਨੂੰ ਪੁੱਛਦੀ ਨਹੀਂ ਆ, ਐਦਾਂ ਉਹ ਤੁਰੀ ਫਿਰਦੀ ਆ, ਐਦਾਂ ਪੈਸੇ ਆਪਾਂ ਕਿੱਦਾਂ ਫੜਾ ਦਈਏ? ਹੁਣ ਤੁਹਾਨੂੰ ਸਮਝ ਲੱਗੀ ਹੈ ਨਾ ਥੋੜੀ ਜੀ? ਚਲਾ ਚਾਹ ਫੜੋ ਤੁਸੀਂ। ਦੇਖ ਲਓ ਚੇਚੀ, ਹੁਣ ਮੈਂ ਚਾਹ ਬਣਾਈ, ਜੇ ਮੈਂ ਨਾ ਨਾ ਬਣਾਉਂਦੀ ਤੇ ਫਿਰ ਕਹਿਣਾ ਸੀ ਵੀ ਲੈ ਮੈਨੂੰ ਚਾਹ ਨਹੀਂ ਪੁੱਛੀ। ਹੁਣ ਜਾ ਕੇ ਤੇ ਉਧਰ ਬਹਿ ਗਏ ਆ, ਉਧਰ ਜਾ ਕੇ ਇਹੋ ਹੀ ਕਹਿਣਾ ਮੈਂ ਚਾਹ ਨਹੀਂ ਪੀ ਕੇ ਆਈ ਹੈਗੀ।
ਉਹ ਮੈਂ ਤੇ ਇਹ ਸੋਚਣ ਡਿਆ ਸੀ ਵੀ ਜਦੋਂ ਮੈਂ ਤੈਨੂੰ ਫੋਨ ਕੀਤਾ ਤੇ ਇਹ ਚੱਲ ਜੂਗੀ ਪਿੰਡ ਨੂੰ, ਤੇ ਰੋਟੀ ਪਾਣੀ ਖਾ ਕੇ ਫੇਰ ਇੱਥੇ ਰਹਿ ਪਈ।
ਉਹ ਇਹ ਤੇ ਨਾ ਰੋਟੀ ਪਾਣੀ ਖਾ ਕੇ ਤੇ ਲੰਮੇ ਪੈ ਗਏ ਸੀ।
ਹੂੰ।
ਮੈਂ ਤੇ ਉਦਾਂ ਕਿਹਾ ਸੀ, ਗੱਲਾਂ ਗੱਲਾਂ 'ਚ ਸੁਣਾਇਆ ਸੀ ਵੀ ਚੱਲ ਭੂਆ ਜੀ ਇਹਨਾਂ ਨੂੰ ਲੱਗ ਜਾਣਾ ਵਾ ਟਾਈਮ ਤੇ ਕਵੇਲਾ ਹੋ ਜਾਣਾ ਵਾ, ਤੇ ਤੁਸੀਂ ਬੱਸ ਤੇ ਜਾਣਾ ਵਾ ਤੇ ਟਾਈਮ ਨਾਲ ਚੱਲ ਜਾਓ ਜੇ ਜਾਣਾ ਤੇ।
ਅੱਛਾ। ਆਹੋ। ਹੂੰ।
ਤੇ ਪਰ ਨਾ ਉਹ ਤੁਹਾਨੂੰ ਉਡੀਕਣ ਦੇ ਸੀ, ਉਹਨੂੰ ਮੇਰੇ ਗੱਲ ਤੇ ਥੋੜਾ ਵਿਸ਼ਵਾਸ ਸੀ।
ਉਹਦਾ ਇਰਾਦਾ ਸੀ ਵੀ ਗੱਡੀ 'ਚ ਛੱਡ ਕੇ ਆਊਗਾ, ਮੈਂ ਨੀ ਗਾ ਜਾਣਾ।
ਗੱਲ ਗੱਡੀ ਦੀ ਨਹੀਂ ਆ, ਉਹਨਾਂ ਨੂੰ ਮੇਰੀ ਗੱਲ ਤੇ ਵਿਸ਼ਵਾਸ ਹੀ ਨਹੀਂ ਸੀ ਵੀ ਰੁਪਿੰਦਰ ਪਤਾ ਨਹੀਂ ਸੱਚ ਦੱਸਣ ਦੀ ਕਿ ਝੂਠ ਦੱਸਣ ਦੀ ਆ।
ਹਾਂ। ਹੂੰ।
ਕੀ ਪਤਾ ਖਰੇ ਲਵਲੀ ਨੇ ਮੈਨੂੰ ਆਉਂਦਿਆਂ ਪੈਸੇ ਫੜਾ ਦੇਣੇ ਆ।
ਤਾਂ ਕਰਕੇ ਨਹੀਂ ਮੇਰੇ ਹਿਸਾਬ ਨਾਲ ਗਈ ਫਿਰ।
ਨਾਲੇ ਪਤਾ ਨਾ ਕੀ ਆ, ਪੈਸੇ ਤੇ ਆਪਾਂ ਹੁਣ ਦੇ ਦਿੰਦੇ ਇਹਨਾਂ ਨੂੰ, ਇਹਨਾਂ ਸਾਹਮਣੇ ਤਾਂ ਆਪਾਂ ਚੰਗੇ ਬਣ ਜਾਣਾ ਸੀ ਭੂਆ ਜੀ ਦੇ ਵੀ ਅਸੀਂ ਚੰਗੇ ਹੋ ਗਏ ਆ।
ਆਹੋ। ਹੂੰ। ਆਹੋ।
ਪਰ ਜਿੰਨਾ ਨਾਲ ਆਪਾਂ ਨਿੱਤ ਮਿਲਣਾ ਵਰਤਣਾ ਵਾ, ਆਂਢ ਗੁਆਂਢ ਦੀ ਸਦਾ ਲੋੜ ਪੈਂਦੀ ਏ, ਇਹਨੇ ਤਾਂ ਬਗਾਨੇ ਪਿੰਡੋਂ ਆਉਣਾ, ਉਹਨਾਂ ਨਾਲ ਤਾਂ ਆਪਾਂ ਬੁਰੇ ਬਣ ਜਾਣਾ ਸੀ ਨਾ ਵੀ ਜਦੋਂ ਸਾਡੇ ਘਰ ਕੋਈ ਸਲਾਹ ਨਹੀਂ ਤੇ ਇਹ ਤੀਜੇ ਬੰਦੇ ਪੈਸੇ ਦਿੰਦੇ ਫਿਰਦੇ ਸਾਨੂੰ।
ਉਹ ਚੱਲ ਕੋਈ ਗੱਲ ਨਹੀਂ, ਤੂੰ ਚਾਹ ਪੀ ਤੇ ਐਵੇਂ ਨਾ ਦਿਲ ਤੇ ਲਾ, ਇਹਨੇ ਫੇਰ ਆ ਜਾਣਾ ਵਾ ਇੱਥੇ, ਇਹ ਇਦਾਂ ਹੀ ਕਰਦੀ ਹੁੰਦੀ ਆ।
ਚੱਲ ਪੀਓ।
ਲੈ ਦਲਜਿੰਦਰ, ਤੂੰ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਕਰਨਾ ਕੀ ਆ, ਆ ਨਾ ਥੋੜਾ ਜਿਹਾ ਥਾਂ ਨੀਵਾਂ ਸੀ ਤੇ ਇੱਥੇ ਪਾਣੀ ਖਲੋ ਜਾਂਦਾ ਸੀਗਾ। ਮੈਂ ਚੱਲ ਕੱਢ ਹੀ ਦਿੰਨੀ ਆ।
ਅੱਛਾ ਅੱਛਾ, ਠੀਕ ਆ। ਆਹੋ, ਸਲਾਬ ਜੀ ਬੜੀ ਹੋ ਜਾਂਦੀ ਜਿੱਥੇ ਪਾਣੀ ਖਲੋ ਜੇ, ਅੱਜ ਕੱਲ੍ਹ ਦੇਣੀ ਏਦਾਂ ਦੇ ਆ।
ਹਾਂਜੀ। ਮੈਂ ਤੇ ਆਖਿਆ ਤੁਸੀਂ ਚਲ ਗਏ ਹੋਣੇ ਆ।
ਨਹੀਂ, ਫਿਰ ਮੈਂ ਰਹਿ ਹੀ ਪਈ ਤੇ ਮੈਂ ਕਿਹਾ ਚੱਲ ਜਾਂਦੀ ਜਾਂਦੀ ਉਧਰੋਂ ਹੀ ਹੋਈ ਜਾਂਦੀ ਆ ਹੁਣ।
ਚੱਲ ਆ ਵਧੀਆ ਕੀਤਾ ਭੂਆ ਜੀ। ਇਹ ਤੇ ਬੜਾ ਵਧੀਆ ਕੀਤਾ ਤੁਸੀਂ ਜਿਹੜੇ ਹੋ ਚੱਲੇ ਜੇ।
ਹਾਂ।
ਚੱਲ ਆਜੋ, ਅੰਦਰ ਹੀ ਜਾਂਦੇ ਭੂਆ ਜੀ।
ਚੱਲ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਨੀ ਗਾ ਪੀਣਾ ਹੁਣ ਤੇ, ਪਾਣੀ ਦੀ ਲੋੜ ਹੀ ਨਹੀਂ ਜਿੰਨਾ ਪਾਣੀ ਉੱਤੋਂ ਆਉਣ ਡਿਆ।
ਹੈ ਤੇ ਸਹੀ ਆ, ਚਲੋ ਫਿਰ ਵੀ।
ਹਾਂ, ਹੋਰ ਦਿਲਬਾਗ ਦਾ ਆਇਆ ਫੋਨ?
ਹਾਂਜੀ, ਆਇਆ ਸੀ।
ਨਾ ਤੇਰੀ ਮੰਮੀ ਲੱਭਣ ਡਈ ਤੇ ਨਾ ਸੰਦੀਪ ਲੱਭਣ ਡਈ, ਕਿੱਥੇ ਗਈਆਂ ਵਾਂ?
ਉਹ ਨਾ ਸੰਦੀਪ ਥੋੜੀ ਜਿਹੀ ਠੀਕ ਨਹੀਂ ਸੀ ਤੇ ਉਹਨੂੰ ਲੈ ਕੇ ਗਏ ਆ, ਆਉਣ ਹੀ ਵਾਲੇ ਹੋਣੇ ਆ।
ਅੱਛਾ ਅੱਛਾ, ਠੀਕ ਆ। ਤੇ ਮੈਂ ਵੀ ਪੁੱਤ ਤੈਨੂੰ ਦੱਸਣਾ ਸੀਗਾ, ਤੇਰੇ ਸਾਹਮਣੇ ਲਵਲੀ ਆਂਦਾ ਸੀ ਲੱਖ ਰੁਪਈਆ ਮੈਂ ਦੇ ਦਿੰਦਾ ਵਾ, ਤੇ ਮੁੜ ਕੇ ਕਹਿੰਦਾ ਵੀ ਘਰੇ ਖਰਚਿਆ ਗਿਆ ਭੂਆ ਜੀ, ਥੋੜ੍ਹੇ ਆ ਪੈਸੇ ਤੇ ਮੈਂ ਐਫ ਡੀ ਕਢਾ ਕੇ ਤੇ ਦੇ ਦੂੰਗਾ।
ਹਾਂਜੀ।
ਫੁੱਫੜ ਤੇਰਾ ਮੈਨੂੰ ਛੱਡ ਗਿਆ ਰਾਤ, ਆਂਦਾ ਰਹਿ ਪਾ ਤੇ ਸਵੇਰੇ ਪੈਸੇ ਲੈ ਕੇ ਲੱਖ ਰੁਪਈਆ ਤੇ ਆ ਜਾਈਂ। ਹੁਣ ਕਹਿਣ ਡਿਆ ਵਾ ਵੀ ਐਫ ਡੀ ਟੁੱਟਦੀ ਨੀ ਗੀ। ਮੈਂ ਕਿਹਾ ਤੈਨੂੰ ਮੈਂ ਦੱਸਦਾ, ਤੂੰ ਇਸ ਭੁਲੇਖੇ ਵਿੱਚ ਨਾ ਰਵੇਂ ਵੀ ਲਵਲੀ ਨੇ ਭੂਆ ਨੂੰ ਪੈਸੇ ਦੇ ਦਿੱਤੇ ਆ। ਤੇ ਕੋਈ ਗੱਲ ਨਹੀਂ, ਐਡੀ ਵੀ ਹਾਏ ਰੱਬਾ ਨਹੀਂ ਪਈ ਵੀ ਮੈਨੂੰ ਦਸਾਂ ਦਿਨਾਂ 'ਚ ਪੈਸੇ ਚਾਹੀਦੇ ਆ। ਦੋਵਾਂ ਤਿੰਨਾਂ ਮਹੀਨਿਆਂ ਬਾਅਦ ਨਾ ਪੈਸੇ ਤੈਨੂੰ ਹੌਲੀ ਨਾ ਕਰਕੇ ਮੈਨੂੰ ਮੋੜ ਦਿਓ। ਪਤਾ ਪੁੱਤ ਕੀ ਗੱਲ ਹੁੰਦੀ ਆ, ਹੁਣ ਨਿਆਣੇ ਵੀ ਬਾਹਰ ਕਮਾਈ ਕਰਦੇ ਆ ਤੇ ਉਹਨਾਂ ਨੇ ਵੀ ਪੁੱਛਣਾ ਵੀ ਮੰਮੀ ਇੰਨੇ ਪੈਸੇ ਘੱਲਦੇ ਰਹੇ ਤੇ ਕਿੱਥੇ ਗਏ ਆ। ਤੇ ਫੁੱਫੜ ਤੇਰੇ ਨੂੰ ਮੈਂ ਜਵਾਬ ਦੇਣਾ ਕੋਈ ਕਿ ਨਹੀਂ? ਬੰਦਿਆਂ ਵਰਗੇ ਬੰਦੇ ਆ, ਅਗਲਾ ਮੇਰੇ ਗਲ ਪੈਂਦਾ ਵੀ ਪੇਕਿਆਂ ਨੂੰ ਦੇਈ ਜਾਂਦੀ ਹਾਂ, ਹੁਣ ਲੈ ਆਈ ਆ। ਜਦੋਂ ਮੈਂ ਭੈਣਾਂ ਨੂੰ ਦੇਣ ਦਾ ਨਾਂ ਲੈਂਦਾ ਉਦੋਂ ਤਾਂ ਤੂੰ ਤੜਫਦੀ ਆ।
ਚਲੋ ਕੋਈ ਨਹੀਂ ਭੂਆ ਜੀ, ਉੱਦਾਂ ਭਾਜੀ ਨੇ ਤੇ ਵੈਸੇ ਕਿਹਾ ਸੀਗਾ ਵੀ ਮੈਂ ਦੇ ਦਿੰਦਾ ਵਾਂ, ਤੇ ਹੁਣ ਉਹਨਾਂ ਨੇ ਕਿਉਂ ਮਨਾ ਕਰ ਦਿੱਤਾ ਹੋਊਗਾ? ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਨੇ ਮਨਾ ਕਰਤਾ ਵਾ ਨਾ ਤੇ ਕੋਈ ਨਹੀਂ, ਇੰਨਾ ਹੀ ਬੜਾ ਵਾ ਜਿਹੜਾ ਤੁਸੀਂ ਸਾਨੂੰ ਮਹੀਨੇ ਦੋਵਾਂ ਮਹੀਨਿਆਂ ਦਾ ਟਾਈਮ ਦੇ ਦਿੱਤਾ ਵਾ, ਉਦੋਂ ਤੱਕ ਤੇ ਉਹ ਕਿਤੋਂ ਨਾ ਕਿਤੋਂ ਕਰ ਹੀ ਲੈਣਗੇ।
ਕੋਈ ਗੱਲ ਨਹੀਂ, ਮੈਨੂੰ ਕਿਹੜੇ ਜੇ ਚਾਹੀਦੇ ਸੀ, ਮੈਂ ਤਾਂ ਹੀ ਕਿਹਾ ਵੀ ਦੋਵਾਂ ਤਿੰਨਾਂ ਮਹੀਨਿਆਂ ਤੱਕ ਨਾ ਤਨਖਾਹ ਵੀ ਆਪਣੀ ਜੋੜੂਗਾ ਤਾਂ ਵੀ ਪੈਸੇ ਬਣ ਜਾਣੇ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਹੁਣ ਤੁਹਾਨੂੰ ਅਸੀਂ ਨਾ ਕਿਸੇ ਵੀ ਗੱਲ ਦਾ ਮੌਕਾ ਨਹੀਂ ਦਿੰਦੇ।
ਹਾਂ
ਫੁੱਫੜ ਜੀ ਨੂੰ ਵੀ ਦੱਸ ਦਿਓ ਵੀ ਕੋਈ ਗੱਲ ਨਹੀਂ, ਪੈਸੇ ਅਸੀਂ ਇੱਕ ਦੋ ਮਹੀਨਿਆਂ ਦੇ ਵਿੱਚ ਮੋੜ ਦਾਂਗੇ ਤੁਹਾਡੇ।
ਆਹ ਤਾਂ ਕਿਉਂ ਕਿਸੇ ਕੋਲ ਮੰਗਣੇ ਆ ਵੀ ਤੂੰ ਦੇ ਦੇ ਤੂੰ ਦੇ ਦੇ, ਕੀ ਪਤਾ ਅਗਲਿਆਂ ਨੇ ਬਹਾਨਾ ਹੀ ਨਹੀਂ ਲਾਇਆ।
ਹੈ ਤੇ ਸਹੀ ਆ ਭੂਆ ਜੀ, ਹੁਣ ਜਿੱਦਾਂ ਤੁਸੀਂ ਦਸਾਂ ਦਿਨਾਂ ਦਾ ਕਿਹਾ ਸੀ, ਜੇ ਲਵਲੀ ਨੇ ਪੈਸੇ ਨਹੀਂ ਦੇਣੇ ਤੇ ਉਦੋਂ ਹੀ ਮਨਾ ਕਰ ਦਿੰਦਾ। ਜਦੋਂ ਮੈਂ ਉੱਧਰੋਂ ਹੋ ਕੇ ਘਰ ਆਈ ਆ ਤੇ ਇਹਨਾਂ ਦਾ ਵੀ ਫੋਨ ਆਇਆ ਸੀਗਾ, ਇਹ ਵੀ ਆਖਣ ਡੇ ਸੀ ਵੀ ਕੋਈ ਗੱਲ ਨਹੀਂ, ਲਵਲੀ ਨੇ ਲੱਖ ਰੁਪਈਆ ਦੇ ਦੇਣਾ ਵਾ ਤੇ ਬਾਕੀ ਕੋਈ ਨਹੀਂ ਇੱਕ ਦੋਵਾਂ ਦਿਨਾਂ ਦੇ ਵਿੱਚ ਮੈਂ ਅਕਾਊਂਟ 'ਚ ਪਾ ਦੂੰਗਾ। ਤੇ ਹੁਣ ਪਤਾ ਨਹੀਂ ਜੀ ਵੀ ਜਾਂ ਉਹਨੇ ਉੱਦਾਂ ਨਹੀਂ ਦਿੱਤੇ ਕਿ ਜਾਂ ਰੁਪਿੰਦਰ ਨੇ ਨਹੀਂ ਦੇਣ ਦਿੱਤੇ। ਅਕਸਰ ਗੱਲ ਹੋਈ ਹੋਊਗੀ ਲਵਲੀ ਦੀ ਇਹਨਾਂ ਨਾਲ ਤੇ ਫੇਰ ਹੀ ਉਹਨੇ ਹਾਂ ਕੀਤੀ ਸੀਗੀ।
ਮੈਨੂੰ ਵੀ ਪੁੱਤ ਤੇਰਾ ਫੁੱਫੜ ਤਾਂ ਹੀ ਛੱਡ ਗਿਆ ਸੀ ਵੀ ਚੱਲ ਨਾ ਕੱਲ੍ਹ ਨੂੰ ਲਵਲੀ ਕੋਲ ਲੱਖ ਰੁਪਈਆ ਲੈ ਕੇ ਤੇ ਤੂੰ ਆ ਜਾਈਂ। ਮੈਨੂੰ ਕੀ ਪਤਾ ਸੀ ਵੀ ਇਹਨੇ ਕਹਿਣਾ ਐਫ ਡੀ ਨਹੀਂ ਟੁੱਟੀ। ਹੁਣ ਤੂੰ ਵੀ ਸਿਆਣੀ ਆ, ਨਿਆਣੇ ਉੱਥੇ ਦਿਨ ਰਾਤ ਇੱਕ ਕਰ ਛੱਡਦੇ ਆ, ਕਿਤੇ ਰੋਟੀ ਖਾਣ ਦਾ ਵੀ ਉਹਨਾਂ ਕੋਲ ਟਾਈਮ ਨਹੀਂ ਗਾ ਹੁੰਦਾ, ਉਹਨਾਂ ਨੂੰ ਵੀ ਜਵਾਬ ਦੇਣਾ ਕਿ ਨਹੀਂ? ਬਾਰ-ਬਾਰ ਉਹਨਾਂ ਪੁੱਛਣਾ ਮੰਮੀ ਇੰਨੇ ਪੈਸੇ ਘੱਲੇ ਸੀ, ਭਾਵੇਂ ਨਾ ਹੀ ਪੁੱਛਣ ਹਾਂ ਜਦੋਂ ਮੈਂ ਤੁਹਾਨੂੰ ਦਿੱਤੇ ਆ, ਪਰ ਮੇਰੇ ਮਨ 'ਚ ਤੇ ਹੈਗਾ ਨਾ ਵੀ ਮੈਂ ਉਹਨਾਂ ਨੂੰ ਕੀ ਜਵਾਬ ਦਊਂਗੀ। ਉੱਤੋਂ ਤੇਰੇ ਫੁੱਫੜ ਦਾ ਸੁਭਾਅ ਵੀ ਗਰਮ ਆ, ਉਹਨੇ ਵੀ ਮੈਨੂੰ ਇਹੋ ਗੱਲ ਹੀ ਕਹਿਣੀ ਆ। ਚੱਲ ਕੋਈ ਨਹੀਂ, ਫਿਰ ਵੀ ਤੂੰ ਫਿਕਰ ਨਾ ਕਰੀਂ ਕਿਸੇ ਗੱਲ ਦਾ ਵੀ। ਮੈਂ ਤਾਂ ਹੀ ਤੈਨੂੰ ਦੋ ਤਿੰਨ ਮਹੀਨੇ ਕਹਿ ਤਾ ਵਾ ਵੀ ਹੌਸਲੇ ਦੇ ਨਾਲ ਨਾ ਓਨਾ ਚਿਰ ਨੂੰ ਕਿਤੇ ਨਾ ਕਿਤੇ ਇੰਤਜ਼ਾਮ ਕਰ ਲਿਓ ਤੁਸੀਂ।
ਉਹ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ। ਅੱਗੇ ਤੇ ਮੈਨੂੰ ਇਹ ਸੀਗਾ ਵੀ ਚਲੋ ਕੋਈ ਗੱਲ ਨਹੀਂ, ਘਰਦਿਆਂ ਨੇ ਕੁਝ ਨਾ ਕੁਝ ਕਰ ਦੇਣੇ ਆ, ਤੇ ਹੁਣ ਜਦੋਂ ਮੈਨੂੰ ਉਹਨਾਂ ਕੋਲ ਆਸ ਨਹੀਂ ਗੀ, ਲਵਲੀ ਨੇ ਵੀ ਜਵਾਬ ਦੇ ਦਿੱਤਾ ਵਾ, ਹੁਣ ਜਦੋਂ ਹੈ ਹੀ ਸਾਡੇ ਸਿਰ ਤੇ ਆ ਤੇ ਮੈਂ ਜਿੱਥੋਂ ਮਰਜ਼ੀ ਪੈਸੇ ਤੁਹਾਨੂੰ ਕਰਕੇ ਦੇਵਾਂ ਤੇ ਮੈਂ ਪੈਸੇ ਮੋੜ ਦੂੰਗੀ। ਬਾਕੀ ਰਹੀ ਗੱਲ ਇਹਨਾਂ ਦੀ, ਇਹਨਾਂ ਦਾ ਤਾਂ ਤੁਸੀਂ ਕੁਛ ਪੁੱਛੋ ਹੀ ਨਾ। ਦਲਜੀਤ ਅੱਗੇ ਕਿੱਦਾਂ ਕਰਦਾ ਹੁੰਦਾ ਸੀ, ਹੁਣ ਇਹਨਾਂ ਪੈਸਿਆਂ ਤੋਂ ਨਾ ਇੰਨਾ ਮੇਰੇ ਨਾਲ ਵੱਧ ਘੱਟ ਹੋਇਆ ਨਾ, ਕਦੀ ਨਹੀਂ ਮੈਨੂੰ ਇੱਦਾਂ ਬੋਲਿਆ ਤੇ ਇੰਨਾ ਮੈਨੂੰ ਬੋਲਿਆ ਵਾ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਹੋ ਕੀ ਗਿਆ ਵਾ ਇਹ ਘਰ ਨੂੰ। ਅੱਗੇ ਤੇ ਮੰਮੀ ਸੀ, ਹੁਣ ਤੇ ਸਾਰਾ ਟੱਬਰ ਹੀ ਜਿੱਦਾਂ ਨਾ ਮੇਰੇ ਵੈਰ ਹੀ ਪੈ ਗਿਆ ਵਾ।
ਤੂੰ ਚੁੱਪ ਕੀਤੀ ਰਹਿੰਦੀ ਆ, ਗਾੜੀਆਂ ਜਵਾਬ ਦਿਆ ਕਰ ਵੀ ਉਹ ਦਿਨ ਭੁੱਲ ਗਏ ਆ ਜਦੋਂ ਰੋਂਦਾ ਫਿਰਦਾ ਹੁੰਦਾ ਸੀਗਾ ਵੀ ਮਾਰੀ ਚੱਲਿਆ ਵਾਂ, ਵਿਆਹ ਹੀ ਉਹਦੇ ਨਾਲ ਕਰਾਉਣਾ।
ਆਹ ਤੇ ਅਸੀਂ ਦੋਵਾਂ ਜਾਣੀਆਂ ਨੇ ਲੱਤ ਲਾਈ ਆ ਤੇ ਤਾਂ ਕਿਤੇ ਕੰਮ ਸਿਰੇ ਚੜਿਆ ਵਾ। ਜੇ ਅਸੀਂ ਦੋਵੇਂ ਜਾਣੀਆਂ ਲੱਤ ਨਾ ਨਾ ਲਾਉਂਦੀਆਂ ਤੇ ਇਹ ਰਿਸ਼ਤਾ ਹੋਣਾ ਹੀ ਨਹੀਂ ਸੀ। ਸੱਸ ਤੇਰੀ ਕੀ ਕਰਦੀ ਫਿਰਦੀ ਸੀ? ਕਦੀ ਮੈਨੂੰ ਉਹਨੇ ਚੰਗੀ ਕਿਹਾ ਸੀ ਵੀ ਤੂੰ ਚੰਗਾ ਕੀਤਾ ਵਾ? ਹੁਣ ਉਹਨਾਂ ਨੂੰ ਪਤਾ ਨਹੀਂ ਕੀ ਸਿਖਾ ਲਿਆ ਵਾ, ਆਪਣੇ ਵੱਲ ਕਰ ਲਿਆ ਵਾ। ਹੁਣ ਭੂਆ ਵੀ ਬੁਰੀ ਹੋ ਗਈ ਤੇ ਭਰਜਾਈ ਵੀ ਬੁਰੀ ਹੋ ਗਈ।
ਉਹ ਤੇ ਭੂਆ ਜੀ ਹੈ ਹੀ ਆ, ਜਿਹੜੀ ਨਵੀਂ ਵਿਆਹ ਕੇ ਲਿਆਂਦੀ ਆ ਨਾ, ਉਹ ਵੀ ਉਹਨਾਂ ਦੀ ਬੋਲੀ ਬੋਲਦੀ ਆ। ਹੁਣ ਇਹਨਾਂ ਨੂੰ ਦਿਨ ਭੁੱਲ ਗਏ ਆ। ਇਹ ਇਹ ਥੋੜ੍ਹੀ ਆਂਦੇ ਆ ਵੀ ਤੁਸੀਂ ਸਾਡਾ ਸਾਥ ਦਿੱਤਾ ਵਾ। ਇਹ ਤੇ ਹੁਣ ਬਸ ਨਾ ਇਹੋ ਹੀ ਰੋਈ ਜਾਂਦੇ ਈ। ਜੇ ਮੈਂ ਕਿਹਾ ਵੀ ਖਰਚਾ ਸਾਰਾ ਵੀ ਸਾ ਵੀ ਮੈਂ ਹੀ ਲਾਇਆ ਉਦੋਂ, ਤਾਂ ਵੀ ਲੈ ਉਹ ਲੱਗਣਾ ਨਹੀਂ ਸੀ, ਤੁਹਾਡੇ ਵਿਆਹ ਤੇ ਨਹੀਂ ਲੱਗਾ ਉਹ। ਜੇ ਇੰਨੀਆਂ ਮੈਨੂੰ ਇਹਨੇ ਗੱਲਾਂ ਸੁਣਾਈਆਂ ਵਾ ਨਾ ਵੀ ਜਿਹੜਾ ਕੋਈ ਹਿਸਾਬ ਹੀ ਨਹੀਂ। ਤੁਹਾਨੂੰ ਤੇ ਪਤਾ ਹੀ ਆ, ਜਿੱਥੇ ਰੁਪਈਆ ਰੁਪਈਆ ਲਾਇਆ ਨਾ, ਮੈਂ ਆਪਣੇ ਕੋਲੋਂ ਲਾਇਆ, ਮੰਮੀ ਨੇ ਇੱਕ ਰੁਪਈਆ ਨਹੀਂ ਦਿੱਤਾ। ਤੇ ਹੁਣ ਕਹਿੰਦੇ ਵੀ ਦਸਾਂ ਕਿੱਲਿਆਂ ਦੀ ਕਮਾਈ ਜਿਹੜੀ ਹੈ ਨਾ, ਉਹ ਹੈ ਹੀ ਨਹੀਂ ਗੀ ਸਾਡੇ ਕੋਲ, ਵੀ ਤੂੰ ਖਾ ਗਈ।
ਸੰਦੀਪ, ਪਾਣੀ ਲੈ ਕੇ ਨਾ ਪਹਿਲਾਂ ਦਵਾਈ ਖਾ ਲਾ।
ਹਾਂਜੀ। ਅੰਦਰ ਕਿਹਦੀ ਆਵਾਜ਼ ਆਉਂਦੀ ਆ?
ਆ ਜਾ, ਵੇਖੀ ਭਲਾ। ਲੈ, ਭੂਆ ਜੀ ਨਹੀਂ ਆਏ ਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ।
ਦਲਜਿੰਦਰ ਕਹਿੰਦੀ ਠੀਕ ਨਹੀਂ, ਲਾਏ ਦਵਾਈ?
ਹਾਂਜੀ ਭੂਆ ਜੀ, ਲੈਂਦੀ ਦਵਾਈ।
ਚਲੋ ਕੋਈ ਨਹੀਂ, ਮੌਸਮ ਜਿਹਾ ਬਦਲਿਆ ਵਾ, ਉਹਦਾ ਕਰਕੇ ਨਾ ਢਿੱਲ ਮੱਠ ਹੋਈ ਜਾਂਦੀ ਹੈ ਤੇ ਧਿਆਨ ਰੱਖਿਆ ਕਰੋ ਪੁੱਤ ਆਪਣਾ।
ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ?
ਹਾਂ ਠੀਕ ਠਾਕ ਪੁੱਤ ਮੈਂ ਵੀ।
ਚਲੋ ਵਧੀਆ।
ਹੋਰ ਦਲਜੀਤ ਤੂੰ ਸੁਣਾ, ਠੀਕ ਠਾਕ?
ਠੀਕ ਠਾਕ ਭੂਆ ਜੀ।
ਤੂੰ ਤਾਂ ਵੱਟਿਆ ਪੁੱਟਿਆ ਗਿਆ ਵਾ, ਭੂਆ ਨਾਲ ਨਾਰਾਜ਼ ਵਾ?
ਇਹਨੇ ਨਾਰਾਜ਼ ਕਿਹੜੀ ਗੱਲ ਹੋਣਾ ਵਾ?
ਲੱਗਣ ਡਿਆ ਮੈਨੂੰ।
ਨਹੀਂ ਨਹੀਂ, ਉਹ ਨਾਰਾਜ਼ ਤੇ ਹੋਣਾ ਹੀ ਆ, ਉਹੀ ਪੈਸਿਆਂ ਵਾਲੀ ਗੱਲ ਤੋਂ ਹੀ। ਤੈਨੂੰ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ, ਝੋਨੇ ਦੇ ਦਾਂਗੇ, ਤੇ ਕਿੱਡੀ ਕੀ ਗੱਲ ਸੀ ਜੇ ਗੱਲ ਮੰਨ ਲੈਂਦੇ ਮੇਰੀ ਤੇ।
ਲੈ ਪੁੱਤ, ਆਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ? ਜੇ ਪੈਸੇ ਦਿੱਤੇ ਹੀ ਤਾਂ ਮੰਗਣੇ ਤੇ ਮੈਂ ਹੈ ਹੀ। ਨਾਲੇ ਨਾ ਮੈਨੂੰ ਗੁੱਸਾ ਹੀ ਚੜ ਗਿਆ ਜਦੋਂ ਤੁਸੀਂ ਏਦਾਂ ਬੋਲੇ। ਜੇ ਤੇਰੀ ਮਾਂ ਬੋਲੀ ਤਾਂ ਉਦੋਂ ਵੱਧ, ਜੇ ਤੂੰ ਬੋਲਿਆ ਤਾਂ ਉਦੋਂ ਵੱਧ। ਪੁੱਤ ਜੇ ਲੈ ਕੇ ਚੀਜ਼ ਵਰਤੀ ਹੋਵੇ ਨਾ, ਥੋੜਾ ਜਿਹਾ ਹੌਸਲਾ ਰੱਖੀਦਾ ਹੁੰਦਾ ਵਾ। ਇਸੇ ਗੱਲ ਤੋਂ ਮੈਨੂੰ ਗੁੱਸਾ ਚੜਿਆ ਸੀਗਾ, ਹੋਰ ਨਹੀਂ ਗੱਲ ਕੋਈ ਵੀ। ਤੈਨੂੰ ਉਹ ਦਿਨ ਭੁੱਲ ਗਏ ਆ ਜਦੋਂ ਤੂੰ ਰੋਂਦਾ ਫਿਰਦਾ ਹੁੰਦਾ ਸੀ, ਭੂਆ ਜੀ ਮੇਰਾ ਰਿਸ਼ਤਾ ਕਰਾ ਦਿਓ ਨਹੀਂ ਤਾਂ ਮੈਂ ਮਰ ਹੀ ਜਾਣਾ ਵਾ। ਤੇਰੇ ਰਿਸ਼ਤੇ ਕਰਕੇ ਨਾ ਤੇਰੀ ਮਾਂ ਕੋਲ ਮੈਂ ਬੁਰੀ ਬਣੀ, ਕਿੰਨੀਆਂ ਗੱਲਾਂ ਉਹ ਤੋਂ ਮੈਂ ਕਰਵਾਈਆਂ।
ਉਹ ਭੂਆ ਜੀ, ਹੁਣ ਬਾਹਰਲਿਆਂ ਨੇ ਗੱਲਾਂ ਕਰਨੀਆਂ ਹੀ ਕਰਨੀਆਂ, ਹੁਣ ਤੇ ਘਰ ਦੇ ਵੀ ਨਹੀਂ ਪੁੱਛਦੇ।
ਘਰ ਦੇ ਵੀ ਨਹੀਂ ਪੁੱਛਦੇ? ਮੈਂ ਤੇਰੀ ਗੱਲ ਸਮਝੀ ਨਹੀਂ, ਕੀ ਕਹਿਣਾ ਚਾਹੁੰਦਾ ਤੂੰ?
ਕੋਈ ਗੱਲ ਨਹੀਂ, ਲੱਗ ਹੀ ਜਾਣੀ ਸਮਝ। ਆ ਗਿਆ ਬੰਬੀ ਤੋਂ ਹੋ ਕੇ ਮਾੜਾ ਜਿਹਾ ਮੈਂ।
ਸੰਦੀਪ, ਇਹ ਵਾਟਵੀਂ ਜੀ ਗੱਲ ਕਰਕੇ ਗਿਆ ਵਾ, ਕੀ ਗੱਲ ਕੀਤੀ ਇਹਨੇ?
ਉਹ ਨਹੀਂ ਨਹੀਂ ਭੂਆ ਜੀ, ਤੁਹਾਨੂੰ ਉਦਾਂ ਹੀ ਲੱਗਾ ਵਾ। ਉਹਨਾਂ ਨੇ ਇਦਾਂ ਦੀ ਕਿਉਂ ਗੱਲ ਕਰਨੀ ਸੀ? ਉਸੇ ਗੱਲ ਤੋਂ ਗੁੱਸਾ ਕਰਨ ਡੇ ਆ।
ਨਹੀਂ ਨਹੀਂ, ਮੈਨੂੰ ਉਦਾਂ ਤਾਂ ਨਹੀਂ ਲੱਗਾ, ਮੈਂ ਵੀ ਉਮਰ ਹੰਢਾਈ ਆ ਹੁਣ, ਮੈਨੂੰ ਪਤਾ ਲੱਗ ਜਾਂਦਾ ਬੰਦੇ ਕ ਬੰਦੇ ਦਾ।
ਹੋਰ ਤੁਸੀਂ ਦੱਸੋ, ਚਾਹ ਪਾਣੀ ਪੀਤਾ ਕਿ ਨਹੀਂ?
ਨਹੀਂ, ਚਾਹ ਪਾਣੀ ਤਾਂ ਮੈਂ ਉਧਰੋਂ ਪੀ ਕੇ ਆਈ ਆ, ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਮੈਂ
ਦੀਦੀ, ਤੁਸੀਂ ਬਣਾ ਲੈਣੀ ਸੀ ਚਾਹ, ਭੂਆ ਜੀ ਬੈਠੇ ਸੀ।
ਅਜੇ ਆਏ ਹੀ ਸੰਦੀਪ, ਲੱਗੀ ਸੀ ਬਣਾਉਣ ਮੈਂ।
ਚਲੋ ਤੁਸੀਂ ਬੈਠੋ, ਗੱਲਾਂ ਬਾਤਾਂ ਮਾਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਪੁੱਤ ਤੂੰ ਘੜੀ ਆਰਾਮ ਕਰ ਲੈਣਾ ਸੀ।
ਕੋਈ ਗੱਲ ਨਹੀਂ।
ਦਲਜਿੰਦਰ, ਦਲਜੀਤ ਬੜਾ ਔਖਾ ਗਿਆ, ਤੈਨੂੰ ਤਾਂ ਨਹੀਂ ਲਾ ਕੇ ਗੱਲ ਕੀਤੀ ਉਹਨੇ?
ਤੁਹਾਨੂੰ ਦੱਸਿਆ ਤੇ ਮੈਂ ਹੈਗਾ ਹੀ ਭੂਆ ਜੀ, ਮੈਨੂੰ ਹੀ ਕਹਿ ਕੇ ਗਿਆ, ਹੋਰ ਕਿਹਨੂੰ ਕਹਿਣਾ ਸੀ ਉਹਨੇ। ਏਦਾਂ ਕਰਦਾ ਜੀ ਹੁਣ।
ਮੂੰਹ ਭੰਨਿਆ ਕਰ ਗਾੜੀਆਂ, ਕਿੰਨਾ ਕੁ ਚਿਰ ਸੁਣੇਗੀ ਇਹਨਾਂ ਦੀਆਂ ਗੱਲਾਂ?
ਮੈਂ ਆਨੀ ਆ ਵੀ ਚੱਲ ਕੀ ਘਰ ਦੇ ਵਿੱਚ ਐਵੇਂ ਰੌਲੀ ਪਾਉਂਦੇ ਨਾ ਚੰਗੇ ਨਹੀਂ ਲੱਗੀਦਾ ਹੈਗਾ, ਪਰ ਮੈਨੂੰ ਲੱਗਦਾ ਵਾ ਵੀ ਮੈਨੂੰ ਵੀ ਹੁਣ ਇਹਨਾਂ ਵਰਗੀ ਹੋਣਾ ਹੀ ਪੈਣਾ।
ਮੰਮੀ, ਤੁਸੀਂ ਸੁੱਤੇ ਆ ਤੇ ਬਾਹਰ ਵੀ ਵੇਖ ਲਿਆ ਕਰੋ, ਕੋਈ ਆਉਂਦਾ ਕੋਈ ਜਾਂਦਾ।
ਹੂੰ। ਕੌਣ ਆਇਆ ਬਾਹਰ?
ਤੁਹਾਨੂੰ ਪਤਾ ਹੀ ਨਹੀਂ ਆ?
ਨਹੀਂ, ਮੈਨੂੰ ਤਾਂ ਨਹੀਂ ਪਤਾ।
ਅਸੀਂ ਤੇ ਦਵਾਈ ਲੈਣ ਗਏ ਸੀ, ਹੁਣੇ ਆਏ ਆ।
ਹੂੰ।
ਭੂਆ ਆਈ ਆ ਤੇ ਉਹਨੂੰ ਤੋਰਨ ਗਈ ਸੀ, ਉਹ ਜਿਹੜੀ ਸਕੀ ਬਣੀ ਆ। ਤੁਸੀਂ ਨਹੀਂ ਮਿਲੇ ਭੂਆ ਨੂੰ?
ਮੈਨੂੰ ਕੀ ਪਤਾ ਭੂਆ ਦਾ ਆਈ ਕਿ ਨਹੀਂ ਆਈ।
ਵੇਖ ਲਓ, ਇਹ ਵੀ ਮੰਮੀ ਹਟਦੀ ਨਹੀਂ ਆ। ਕਿੰਨਾ ਸਮਝਾਇਆ ਵਾ, ਇੰਨੀਆਂ ਗੱਲਾਂ ਕਰਕੇ ਗਏ ਤਾਂ ਵੀ ਉਹਦੇ ਪਿੱਛੇ ਪਿੱਛੇ। ਤੇ ਨਾਲ ਤੇ ਨਾਲੇ ਭੂਆ ਦਾ ਫਰਜ਼ ਨਹੀਂ ਹੈਗਾ, ਜੇ ਇੱਥੇ ਆਏ ਸੀ ਤੇ ਤੁਹਾਨੂੰ ਵੀ ਮਿਲਦੇ।
ਤੇ ਇਹਨੂੰ ਕਿਹੜੀ ਲੱਗਦੀ ਆ ਇਹਨੂੰ? ਨਹੀਂ, ਮੈਂ ਤਾਂ ਉਹਦੇ ਮੱਥੇ ਲੱਗਣਾ ਨਹੀਂ ਚਾਹੁੰਦੀ ਪਹਿਲਾਂ, ਸਿੱਧੀ ਜਿਹੜੀ ਗੱਲ ਵਾ।
ਤੇ ਉਹਨਾਂ ਦਾ ਤਾਂ ਫਰਜ਼ ਹੈਗਾ ਹੀ ਨਾ। ਤੁਸੀਂ ਅੰਦਰ ਲੰਮੇ ਪਏ, ਤੁਹਾਨੂੰ ਕੀ ਪਤਾ ਸੀ? ਹੁਣ ਪਤਾ ਨਹੀਂ ਉੱਥੇ ਅੰਦਰ ਬਹਿ ਕੇ ਕੀ ਕੀ ਚੁਗਲੀਆਂ ਕੀਤੀਆਂ ਹੋਣੀਆਂ ਇਹਨਾਂ ਨੇ।
ਜੇ ਨੂੰਹ ਚੱਜ ਦੀ ਹੁੰਦੀ ਤੇ ਆਵਾਜ਼ ਮਾਰਦੀ, ਆਖਦੀ ਵੀ ਮੰਮੀ ਇਹ ਭੂਆ ਆਈ ਆ।
ਉਦਣ ਭੂਆ ਕਹਿੰਦੀ ਸੀ ਮੈਨੂੰ ਹਫਤੇ ਦੇ ਵਿੱਚ ਵਿੱਚ ਪੈਸੇ ਚਾਹੀਦੇ ਆ, ਕਿੰਨਾ ਬੋਲ ਕੇ ਗਏ ਸੀ ਇੱਥੇ, ਤੇ ਇਹਨੂੰ ਮੰਮੀ ਕੋਈ ਲੱਥੀ ਚੜੀ ਨਹੀਂ ਫਿਰ ਵੀ।
ਇਹ ਮਗਰ ਮਗਰ ਐਵੇਂ ਤੁਰੀ ਫਿਰਦੀ ਆ, ਸਵਾਦ ਲੈਂਦੀ ਫਿਰਦੀ ਆ।
ਹੁਣ ਕੀ ਪਤਾ ਕੀ ਕੀ ਗੱਲਾਂ ਕੀਤੀਆਂ ਹੋਣੀਆਂ ਵਾ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਕਹਿੰਦੀ ਹੋਣੀ
ਤੇ ਕਰਦੀਆਂ ਤੇ ਕਰਦੀਆਂ ਨੇ, ਸਾਡੀ ਸਿਹਤ ਤੇ ਕੀ ਅਸਰ ਵਾ?
ਭੂਆ ਤਾਂ ਹੀ ਨਹੀਂ ਮਿਲਣ ਆਏ ਹੋਣੇ ਤੁਹਾਨੂੰ, ਕਹਿੰਦੀ ਹੋਣੀ ਰਹਿਣ ਦੇ, ਮੰਮੀ ਨੂੰ ਕੀ ਮਿਲਣਾ ਵਾ, ਚਲਾਕ ਬਥੇਰੀ ਆ ਇਹ।
ਇਹ ਇਹੋ ਗੱਲ ਦੋਵੇਂ ਚਲਾਕਾਂ ਬਥੇਰੀਆਂ ਨੇ ਕਿ ਇੱਕ ਥੋੜ੍ਹੀ ਇਹਨਾਂ ਦੇ ਵਿੱਚ।
ਕੋਈ ਗੱਲ ਨਹੀਂ ਮੰਮੀ, ਕਰਿਓ ਗੱਲ ਇਹਦੇ ਨਾਲ।
ਹਾਂ, ਨਹੀਂ ਕਰਨੀ ਆ ਵੀ ਤੂੰ ਦੱਸ ਇਹ ਇਹ ਤੇਰਾ ਕੰਮ ਆ ਕੰਮ ਆ ਕੋਈ ਤੇਰਾ?
ਜਦੋਂ ਉਦਣ ਇੰਨਾ ਬੋਲ ਕੇ ਗਏ ਸੀ ਤੇ ਅੱਜ ਇਹਦਾ ਕੀ ਕੰਮ ਸੀ ਘਰ ਵੜਨ ਦਾ?
ਨਹੀਂ, ਘਰ ਜੇ ਵੜ ਗਈ ਤੇ ਇਹਨੂੰ ਗਾਂਹ ਕਰਨ ਦੀ ਕਿਹੜੀ ਬਿਮਾਰੀ ਸੀ ਇਹਨੂੰ ਪਹਿਲਾਂ ਜਾਣ ਵਾਲੀ ਉੱਧਰ?
ਉਹ ਤੇ ਗਾਂਹ ਤੋਰਨ ਗਈ ਮਹਾਰਾਣੀ ਬਣ ਕੇ। ਉਹ ਤੇ ਇਦਾਂ ਦੀ ਬਣੀ ਆ ਕਿ ਜਿੱਦਾਂ ਘਰ ਦੀ ਮਾਲਕਣ ਬਸ ਮੈਂ ਹੀ ਆ।
ਉਹ ਫਿਰ ਸਾਨੂੰ ਪਿੱਛੇ ਪਾਉਂਦੀ ਆ ਨਾ, ਗੱਲ ਤੇ ਇਹ ਆ ਵੀ ਸਾਰੀ। ਮੈਨੂੰ ਤਾਂ ਇਹਨੇ ਸਾਰੀ ਉਮਰ ਸ਼ੈਤਾਨ ਬਣਾ ਛੱਡਿਆ। ਤੂੰ ਬਚੀ ਹੁਣ, ਤੂੰ ਉਹਨਾਂ ਦੀਆਂ ਗੱਲਾਂ 'ਚ ਕਿਤੇ ਆ ਜੀ।
ਉਹ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਹੁਣ ਸਾਰਾ ਪਤਾ ਲੱਗ ਗਿਆ ਵਾ ਕਿ ਇਹ ਕਿੱਦਾਂ ਦੀ ਆ। ਮੈਂ ਤੇ ਕਦੀ ਵੀ ਨਹੀਂ ਆਉਂਦੀ ਇਹਦੀਆਂ ਗੱਲਾਂ 'ਚ।
ਵੇਖਣ ਹੀ ਡਈ ਆ ਨਾ ਤੂੰ।
ਵੇਖ ਲਿਆ ਮੈਂ ਸਭ ਕੁਝ ਹੀ।
ਸਾਰੇ ਟੈਸਟ ਚੰਗੀ ਤਰ੍ਹਾਂ ਰਿਵੀਜ਼ਨ ਕਰ ਲੈ, ਠੀਕ ਆ? ਮੈਂ ਟੈਸਟ ਲੈਣਾ ਫੇਰ।
ਲੈ ਨੂਰ ਨੇ ਤੇ ਲੱਗਦਾ ਟਾਈਮ ਨਾਲ ਹੀ ਕਰ ਲਿਆ ਵਾ ਅੱਜ ਕੰਮ ਧੰਦਾ ਸਾਰਾ।
ਬਹਿ ਜਾਓ, ਇੱਥੇ ਆ ਜਾਓ।
ਬੈਠੇ ਕੋਈ ਨਹੀਂ। ਤੇ ਉਹ ਗੋਪੀ ਕਿੱਥੇ ਆ?
ਗੁਰਪ੍ਰੀਤ ਘਰੇ ਰੈਸਟ ਕਰਨ ਦੇ ਹੀ ਆਖਣ ਦੀ ਸੀ ਵੀ ਲੰਮੇ ਪਹਿਲਾਂ ਮੈਂ ਘੜੀ ਕੁ। ਪਹਿਲਾਂ ਇੱਥੇ ਡੇ ਸੀ ਦੋਵੇਂ ਭੈਣ ਭਰਾ ਖੇਡਣ।
ਕਰ ਲਿਆ ਉਹਨੇ ਕੰਮ ਧੰਦਾ ਉਦਾਂ?
ਕੰਮ ਵਿਚਾਰੀ ਨੇ ਕਾਹਦਾ ਕਰਨਾ ਵਾ ਸਕੂਲ ਦਾ, ਹੁਣ ਤੁਹਾਨੂੰ ਪਤਾ ਤਾਂ ਸਹੀ ਆ ਵੀ ਸਕੂਲੋਂ ਤਾਂ ਅੱਗੇ ਇੰਨੀਆਂ ਛੁੱਟੀਆਂ ਹੋ ਗਈਆਂ ਵਾ।
ਹੂੰ। ਨਹੀਂ, ਨਾਲੇ ਤੂੰ ਆਂਦੀ ਸੀ ਨਾ ਵੀ ਉਹ ਕੁੜੀ ਦੱਸ ਦਿੰਦੀ ਆ ਉਹਨੂੰ ਕੰਮ।
ਦੱਸ ਤੇ ਦਿੰਦੀ ਆ, ਪਰ ਜਿੰਨਾ ਤੱਕ ਕਲਾਸ 'ਚ ਨਾ ਜਾਊਗੀ ਉਹਨਾਂ ਤੱਕ ਕੰਮ ਕੀਤੇ ਨੂੰ ਕੀ ਕਹਿਣਾ ਵਾ।
ਉਹ ਚੱਲ ਇਹ ਆ ਵੀ ਆਪਣੀਆਂ ਕਾਪੀਆਂ ਤੇ ਬਣਾ ਲਊਗੀ ਨਾ, ਉਹ ਤੋਂ ਪੜਨ ਵਾਲੀ ਤੇ ਬਣੂਗੀ ਮੁੜ ਕੇ।
ਸੱਚੀ ਮੈਨੂੰ ਤੇ ਆਪ ਨਾ ਇੰਨੀ ਟੈਨਸ਼ਨ ਲੱਗੀ ਰਹਿੰਦੀ ਆ, ਕਿਤੇ ਫਿਕਰ ਲੱਗੀ ਰਹਿੰਦੀ ਆ ਵੀ ਚੱਲ ਕੁੜੀ ਵਿਚਾਰੀ ਪੜ੍ਹ ਲਿਖ ਜਾਵੇ। ਚੱਲ ਜਿੱਦਾਂ ਹੁਣ ਆਹ ਨੂਰ ਡਿਆ ਵਾ ਪੜ੍ਹਨ, ਤੇ ਚੱਲ ਭੈਣ ਭਰਾ ਕਿਤੇ ਆਰੇ ਲੱਗ ਜਾਣਗੇ ਕਿਤੇ।
ਆਹੋ। ਓਏ ਆਹੋ, ਇਹ ਤੇ ਤੇਰੀ ਗੱਲ ਠੀਕ ਵਾ।
ਆਹੋ।
ਉਦਾਂ ਨਾ ਮੈਂ ਵੀ ਇੱਕ ਗੱਲ ਸੋਚੀ ਆ।
ਕਿਹੜੀ ਗੱਲ ਸੋਚੀ?
ਉਹ ਗੱਲਾਂ ਬਾਤਾਂ ਰੁਪਿੰਦਰ ਕਾਹਦੀਆਂ ਸੋਚਣੀਆਂ ਵਾਂ। ਮੈਨੂੰ ਤੇ ਨਿਆਣਿਆਂ ਦੀ ਟੈਨਸ਼ਨ ਪਈ ਰਹਿੰਦੀ ਹੈ। ਚੱਲ ਇਹ ਆ, ਸੋਚਣ ਮੈਂ ਇਹ ਡਿਆ ਸੀ ਵੀ ਗੋਪੀ ਦੀ ਜਦੋਂ ਪਲੱਸ ਟੂ ਹੋ ਜਾਊਗੀ ਨਾ, ਐਦਾਂ ਕਰਾਂਗੇ ਉਹਨੂੰ ਬਾਹਰ ਘੱਲ ਦਾਂਗੇ। ਉਹਦੇ ਜੋਗੇ ਪੈਸੇ ਨਾ ਮੈਂ ਜੋੜੇ ਆ। ਤੈਨੂੰ ਪਤਾ ਹੀ ਆ ਇੱਥੇ ਕਿਹੜੀਆਂ ਨੌਕਰੀਆਂ ਮਿਲਦੀਆਂ ਵਾਂ। ਨਿਆਣੇ ਪੜ੍ਹੇ ਲਿਖੇ ਨਾ ਧੱਕੇ ਖਾਣ ਡੇ ਆ ਇੱਥੇ। ਤੇ ਗੋਪੀ ਚਲ ਗਈ ਨਾ ਜਦੋਂ ਬਾਹਰ, ਤੇ ਨੂਰ ਨੂੰ ਨੇ ਆਪੇ ਲੈ ਜਾਣਾ ਵਾ। ਮੁੜ ਕੇ ਇਹਦੇ ਜੋਗੇ ਪੈਸੇ ਜੋੜ ਲਾਂਗੇ ਤੇ ਦੋਵੇਂ ਨਿਆਣੇ ਸਾਡੇ ਸੈੱਟ ਹੋ ਜਾਣੇ ਆ।
ਨਹੀਂ ਚਲੋ, ਸੋਚ ਤੇ ਤੁਹਾਡੀ ਬਹੁਤ ਵਧੀਆ ਵਾ ਉੱਦਾਂ।
ਆਹੋ।
ਬਾਕੀ ਟਾਈਮ ਆਉਂਦੇ ਹੀ ਆ, ਜਿੱਦਾਂ ਦਾ ਟਾਈਮ ਆਊਗਾ ਉਦਾਂ ਦੇ ਹੀ ਕੰਮ ਹੋਣੇ ਆ।
ਉਹ ਦਸਵੀਂ ਚ ਤੇ ਹੋ ਗਈ ਆ, ਹੋਰ ਦੋ ਸਾਲ ਵਾ।
ਕੋਈ ਗੱਲ ਨਹੀਂ ਆ, ਸੋਚਾਂਗੇ ਇਹਨਾਂ ਬਾਰੇ ਕੀ ਕਰਨਾ ਕੀ ਨਹੀਂ ਕਰਨਾ। ਬਾਹਰ ਵੀ ਉਦਾਂ ਕੀ ਆ ਅੱਜ ਕੱਲ੍ਹ, ਐਵੇਂ ਨਿਆਣਿਆਂ ਵਿਚਾਰਿਆਂ ਨੂੰ ਘਲਾ ਦੇਈਦਾ ਵਾ, ਮਗਰ ਮਾਂ ਪਿਓ ਤਰਸਦੇ ਰਹਿੰਦੇ ਆ ਕਦੋਂ ਕਿਤੇ ਆਉਣਗੇ ਨਿਆਣੇ, ਫਿਰ ਕਿਤੇ ਆ ਕੇ ਵਿਚਾਰਿਆਂ ਦਾ ਮੂੰਹ ਵੇਖਾਂਗੇ, ਕਈ ਕੁਛ ਕਰਾਂਗੇ।
ਉਹ ਚੱਲ ਇਹ ਆ ਵੀ ਇਹ ਵੀ ਕਿਤੇ ਸੈੱਟ ਹੋ ਜਾਣਗੇ ਗਾਂਹ। ਸਾਡੀ ਤਾਂ ਹੁਣ ਜ਼ਿੰਦਗੀ ਲੰਘ ਗਈ ਆ ਇੱਥੇ ਪਿੰਡਾਂ 'ਚ ਹੀ।
ਚਲੋ ਕੋਈ ਨਹੀਂ ਆ, ਟਾਈਮ ਆਉਣ ਤੇ ਵੇਖਾਂਗੇ, ਨਿਆਣੇ ਸੈੱਟ ਕਰਨੇ ਹੀ ਆ ਕਿ ਕਰਨੇ ਕਿਉਂ ਨਹੀਂ ਆ ਭਲਾ।
ਆਹੋ। ਉਹ ਆਹੋ, ਗਾਂਹ ਗਾਂਹ ਨਿਆਣਾ ਰੱਖਣਾ ਕਿੰਨੇ ਆ ਇੱਥੇ, ਸਾਰਿਆਂ ਦੇ ਬਾਹਰ ਹੀ ਜਾਣੇ ਆ।
ਆਹੋ।
ਜਿੱਦਾਂ ਦੇ ਇੱਥੇ ਕਾਰੋਬਾਰ ਵਾ ਨਾ, ਹਾਲਾਤ ਬਾਹਰ ਵਾਲੇ ਹੀ ਆ, ਤੇ ਬਾਹਰ ਹੀ ਜਾਣਾ ਪੈਣਾ ਵਾ। ਚੱਲ ਕਰਾ ਲਾ ਤੂੰ ਕੰਮ ਧੰਦਾ ਤੇ ਮੈਂ ਵੇਖਾਂ ਗੋਪੀ ਭਲਾ ਸੁੱਤੀ ਆ।
ਵੇਖ ਲਓ।
ਆਹੋ।
ਅੱਛਾ, ਗੁਰਪ੍ਰੀਤ ਨੂੰ ਨਾ ਬਾਹਰ ਕਰਾਉਣ ਬਦਲੇ ਨਾ ਪੈਸੇ ਜਮ੍ਹਾਂ ਕੀਤੇ ਆ। ਆਹ ਗੱਲ ਦਾ ਤਾਂ ਮੈਨੂੰ ਅੱਜ ਪਤਾ ਲੱਗਾ ਵਾ ਵੀ ਪੈਸੇ ਇਹਨਾਂ ਕੋਲ ਜਮ੍ਹਾਂ ਹੈਗੇ ਆ। ਕੋਈ ਗੱਲ ਨਹੀਂ ਆ, ਜਿਹੜੇ ਪੈਸੇ ਇਹਨਾਂ ਨੇ ਜਮ੍ਹਾਂ ਕੀਤੇ ਆ ਨਾ, ਉਹ ਗੁਰਪ੍ਰੀਤ ਤੇ ਨਹੀਂ ਲੱਗਣੇ, ਉਹ ਨੂਰ ਤੇ ਲੱਗਣਗੇ। ਗੁਰਪ੍ਰੀਤ ਨੂੰ ਬਾਹਰ ਮੈਂ ਕਦੇ ਵੀ ਨਹੀਂ ਜਾਣ ਦਿੰਦੀ, ਮੈਂ ਕਿਉਂ ਜਾਣ ਦੇਵਾਂ? ਜੇ ਉਹ ਪਹਿਲਾਂ ਬਾਹਰ ਚਲ ਗਈ ਤੇ ਆਹ ਗਰੀਬ ਵਿਚਾਰੇ ਨੂੰ ਕਿੰਨੇ ਘੱਲਣਾ ਮੁੜ ਕੇ। ਕੋਈ ਨਹੀਂ, ਚੰਗਾ ਹੋਇਆ ਆਹ ਗੱਲ ਦਾ ਮੈਨੂੰ ਪਤਾ ਲੱਗ ਗਿਆ ਵੀ ਕਿਹੜਾ ਰਾਜ ਵਾ ਇਹਨਾਂ ਦੇ ਮਨ ਦੇ ਵਿੱਚ। ਕੋਈ ਨਹੀਂ ਆ, ਮੇਰਾ ਆਹ ਪੁੱਤ ਬਾਹਰ ਜਾਊਗਾ, ਵੇਖੀ ਹਾਂ।
ਮੰਮੀ, ਪਾਪੇ ਨੇ ਬਾਹਰ ਵੀ ਚੱਲ ਜਾਣਾ ਵਾ?
ਆਹੋ ਪੁੱਤ, ਬਾਹਰ ਕਿੱਥੇ ਜਾਣਾ ਵਾ, ਉਦਾਂ ਹੀ ਡਏ ਆ ਕਹਿਣ। ਮੇਰੇ ਪੁੱਤ ਨੇ ਜਾਣਾ ਵੇਖੀ ਬਾਹਰ, ਠੀਕ ਵਾ ਨਾ? ਦੱਸ ਕਿਹੜੀ ਸਿਟੀ ਜਾਣਾ ਵਾ ਤੂੰ?
ਅਮਰੀਕਾ।
ਅਮਰੀਕਾ ਜਾਣਾ ਵਾ? ਹੂੰ, ਜਾਣਾ ਮੇਰੇ ਪੁੱਤ ਨੇ ਕਿ ਵੇਖੀ ਪੜ੍ਹਾਈ ਕਰਕੇ, ਠੀਕ ਹੈ ਨਾ? ਚਲ ਖਾਣਾ ਕੀ ਹੈ ਮੈਨੂੰ ਦੱਸ, ਮੈਂ ਲਿਆਵਾਂ।
ਕੁਛ ਨਹੀਂ, ਰਹਿਣ ਦੋ।
ਕੁਛ ਨਹੀਂ ਖਾਣਾ? ਚਲ ਪੜੋ ਫਿਰ, ਮੈਂ ਕੰਮ ਕਰ ਲਾਂ। ਹੈਂ।